ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ ਸੋਨ ਸੂਤ ਨਵੀਂ ਫਿਲਮ ਦੀ ਚੜ੍ਹਦੀ ਕਲਾ ਲਈ ਕੀਤਾ ਅਰਦਾਸ ਫਿਲਮ ਦੇ ਕਮਾਈ ਸਮਾਜਿਕ ਕਾਰਜਾਂ 'ਚ ਲਗਾਉਣ ਦੀ ਆਖੀ ਗੱਲ ਬਾਲੀਵੁੱਡ ਸਟਾਰ ਅਤੇ ਉਗੇਸ ਮਾਸੇ ਵੀ ਸੋਨਸੂਦ ਅੱਜ ਸਚਕੰਡ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਜਿੱਥੇ ਉਹਨਾਂ ਸਚਕੰਡ ਸ਼੍ਰੀ ਹਰਮੰਦਰ ਸਾਹਿਬ ਮੱਥਾ ਟੇਕਿਆ ਉੱਤੇ ਹੀ ਰਸਪਰੀ ਬਾਣੀ ਦਾ ਆਨੰਦ ਮਾਣਿਆ ਅਤੇ ਆਪਣੀ ਪੰਜਾਬੀ ਫਿਲਮ ਫਤੇਦੀ ਛੜਤੀ ਕਲ ਲਈ ਅਰਦਾਸ ਕੀਤੀ ਇਸ ਮੌਕੇ ਗੱਲਬਾਤ ਕਰਦੇ ਆ सोनू सूद ਨੇ ਦੱਸਿਆ ਕਿ ਉਹਨਾਂ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕਾ ਹੋ ਕੇ ਮਾਨਨ ਬੋ ਸਕੂਨ ਮਿਲੇ ਅਸੀਂ ਆਪਣੀ ਪੰਜਾਬੀ ਫਿਲਮ ਫਤੇ ਦੀ ਸ਼ੂਟਿੰਗ ਦੀ ਸ਼ੁਰੂਆਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਅਰਦਾਸ ਕਰਕੇ ਕੀਤੀ ਸੀ ਤੇ ਹੁਣ 10 ਜਨਵਰੀ ਨੂੰ ਫਿਲਮ ਰਿਲੀਜ਼ ਹੋਣ ਵਾਲੀ ਹੈ ਫਿਲਮ ਫਤੇ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਤੇ ਅਲਤ ਹੀ ਫਤੇ 2 ਦੀ ਸ਼ੁਰੂਆਤ ਵੀ ਕਰਾਂਗੇ ਅਤੇ ਆਉਣ ਵਾਲੇ ਸਮੇਂ 'ਚ ਫਿਲਮ ਦੀ ਕਮਾਈ ਸਮਾਜ ਸੇਵਾ ਦੇ ਕਾਰਜਾਂ ਚ ਲਗਾਵਾਂਗੇ ਚਾਹੇ ਉਹ ਗਰੀਬਾਂ ਦੇ ਭਲੇ ਲਈ ਹੋਣ ਚਾਹੇ ਕਿਸਾਨਾਂ ਵਾਸਤੇ ਹੋਵੇ ਜਦੋਂ ਫਦੇ ਫਿਲਮ ਦੀ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀ ਉਦੋਂ ਬਰਬਰ ਸਾਹਿਬ ਤੋਂ ਕੀਤੀ ਸੀ ਔਰ ਕਿਹਾ ਕਿ ਜਦੋਂ ਸਿਚੇ ਬਾਸ਼ਾ ਦਾ ਅਸ਼ੀਰਵਾਦ ਹੋਏ ਤੇ ਫਦੇ ਦੀ ਫਦੇ ਜ਼ਰੂਰ ਹੁੰਦੀ ਹੈ ਔਰ ਅੱਜ ਜਦੋਂ ਫਿਲਮ ਦੀ ਸ਼ੂਟਿੰਗ ਖਤਮ ਹੋ ਗਈ ਹੈ ਰਿਲੀਜ਼ ਤੇ 10 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ ਤੇ ਵਾਪਸ ਮੈਡੀਕਨ ਆਏ ਆ ਅਸ਼ੀਰਵਾਦ ਲੈਣ ਆਏ ਆ ਕਿ ਮੇਰ ਬਖਸ਼ੇ ਔਰ ਜੇ ਜਿਹੜੀ ਸ਼ੁਰੂਆਤ ਇਥੋਂ ਕੀਤੀ ਸੀ ਵਾਪਸ ਯੂ نو ਰੈਗੂ ਸੱਚੀ ਬਾਸ਼ਾ ਯੂ نو ਫੱਤੇ ਦਿਲਾ ਸਰੋ ਕਿਸਾਨਾਂ ਦੇ ਧਰਮ ਨੂੰ ਕਿਵੇਂ ਦੇ ਦੇ ਕਿਸਾਨ ਜੀ ਕਿਸਾਨ ਜੰਨਵੇ ਤੇ ਬੈਠੇ ਹੋਏ ਹਨ ਉਹਨੂੰ ਕੈਸੇ ਦੇ ਦੇਣ 500 ਕਰ ਮੈਂ ਭਾਈ ਨੂੰ ਪਹਿਲਾਂ ਫਿਲਮ ਦੇ ਬਾਰੇ ਗੱਲ ਕਰਨਾ ਥੋੜਾ ਚਾਹਾਂਗਾ ਕਿ ਜਦੋਂ ਫਿਲਮ ਦੀ ਲਿਖਾਵਟ ਵੀ ਸ਼ੁਰੂ ਹੋਈ ਸੀ ਸਾਈਬਰ ਕ੍ਰਾਈਮ ਤੋਂ ਉਦੋਂ ਸਾਡੇ ਕਿਸ ਤਰ੍ਹਾਂ ਭਾਈ ਕਿਸਾਨ ਭਰਾ ਹੋਣ ਭਾਵੇਂ ਜਿਹੜੀ ਆਮ ਜਨਤਾ ਹੈ ਕਿਵੇਂ ਉਹਨਾਂ ਨੂੰ ਸਾਈਬਰ ਦੇ ਨਾਲ ਯੂ ਨੋ ਕਿਚੇ ਯੰਗ ਉਸੇ ਤੇ ਲਿਖਣੀ ਸ਼ੁਰੂ ਕੀਤੀ ਹੈ ਪਿੱਛੇ ਔਰ ਕਹਾਣੀ ਜਿਹੜੀ ਅਸੀਂ ਬਣੀ ਤੇ ਅੰਮ੍ਰਿਤਸਰ ਦੇ ਸ਼ਹਿਰ ਤੇ ਦੇਸੀ ਤਾਂ ਕਿ ਇਹ ਆਮ ਜਨਤਾ ਜਿਹੜੀ ਹਰ ਰੋਜ਼ ਸਾਈਬਰ ਦੇ ਇਹਨੂੰ ਤਕਲੀਫਾਂ ਤੋਂ ਗੁਜ਼ਰਦੀ ਹੈ ਉਹ ਕਿਸ ਤਰ੍ਹਾਂ ਨੂੰ ਕੱਢਿਆ ਜਾਵੇ ਤੇ ਪਹਿਲੀ ਫਿਲਮ ਇਸੇ ਦੀ ਹੈ ਡਾਇਰੈਕਟ ਵੀ ਇਸੇ ਲਈ ਕਰਨਾ ਚਾਹੁੰਦਾ ਕਿ ਤਾਂ ਕਿ ਉਹ ਦੱਸ ਸਕੇ ਲੋਕਾਂ ਨੂੰ ਕੀ ਤਕਲੀਫਾਂ ਆਉਂਦੀਆਂ ਨੇ ਔਰ ਜੋ ਪਿਕਚਰ ਆਊਗੀ ਦਸ ਜਨਰੀ ਨੂੰ ਆਈ ਹੋਪ ਕਿ ਪੀਰੋ ਕੰਮ ਇਹ ਨਾ ਫੜੇ ਫੜੇ ਹੋਣੀ ਜ਼ਰੂਰੀ ਔਰ ਵਾਈ ਵੀ ਸਿੱਕੀ ਬਾਸ਼ਾ ਮੀਰਾ ਰੱਖੇ ਜਦੋਂ ਨਾ ਵਾਈਕੁਰ ਜੀ ਦਾ ਖਾਲਸਾ ਸ਼੍ਰੀ ਵਾਈਕੁਰ ਦੀ ਫਤਿਹ ਆ ਇੱਥੇ ਆ ਕੇ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਕਿਉਂਕਿ ਜਦੋਂ ਵੀ اچھا ਲੱਗਦਾ ਮੈਨੂੰ ਤਾਂ ਹਮੇਸ਼ਾ ਮੈਂ ਕਹਿੰਦਾ ਜ਼ਿੰਦਗੀ ਜੋ ਵੀ ਮੈਂ ਵੱਡਾ ਕੰਮ ਕੀਤਾ ਹਮੇਸ਼ਾ ਇੱਕੋ ਸ਼ੁਰੂਆਤ ਤੋਂ ਕੀਤਾ ਹੈ ਪਰ ਅੱਜ ਜਦੋਂ ਇੱਥੇ ਆ ਕੇ ਮੱਥਾ ਟੇਕਾਂਗੇ ਬਸ ਇਹੀ ਆਦਾਸ ਮੰਨੂਗਾ ਕਿ ਜਿਵੇਂ ਉਹਨਾਂ ਨੇ ਗਾਈਡ ਕਰਦੇ ਕਰਦੇ ਅੱਜ ਸਾਨੂੰ ਇੱਥੇ ਵਾਪਸ ਲੈ ਆ ਕੇ ਖੜਾ ਕੀਤਾ ਹੈ ਜਦੋਂ ਫਿਰ ਟੂ ਦੀ ਅਸੀਂ ਸ਼ੂਟਿੰਗ ਸ਼ੁਰੂ ਕਰੀਏ ਜਿਹੜੀ ਬਹੁਤ ਜਲਦ ਸ਼ੁਰੂ ਹੋਏਗੀ ਉਹਦੀ ਸ਼ੁਰੂਆਤ ਵੀ ਇੱਥੇ ਸ਼ੁਰੂ ਕਰਾਂਗੇ ਤੁਸੀਂ ਸਾਊਥ 'ਚ ਵੀ ਬਾਲੀਵੁੱਡ 'ਚ ਵੀ ਪੰਜਾਬੀ ਮੁੰਡਿਓ ਤੁਸੀਂ ਪੰਜਾਬ ਨਾਲ ਬਿਲੋਂਗ ਕਰਦੇ ਹੋ ਕੋਈ ਪੰਜਾਬ ਲਈ ਪ੍ਰੋਜੈਕਟ ਸ਼ੁਰੂ ਕਰ ਰਹੇ ਹੋ ਪੰਜਾਬ ਲਈ ਭਾਈ ਬਾਈ ਇੱਥੇ ਤਾਂ ਹੀ ਕਹ ਜਿਹੜੀ ਮੇਰੀ ਪਹਿਲੀ ਫਿਲਮ ਸ਼ੁਰੂ ਹੋਈ ਉਹ ਪੰਜਾਬ ਤੋਂ ਸ਼ੁਰੂ ਹੋਈ ਪੰਜਾਬ ਦੇ ਲੋਕਾਂ ਦੀ ਕਹਾਣੀ ਇਨਫੈਕਟ ਬਿੰਦੂਟੀ ਲੋਕਾਂ ਜਿਹਨੇ ਰੋਲ ਕੀਤਾ ਸੀ ਉਹ ਬਸੰਦਾ ਔਰ ਮੈਨੂੰ ਲੱਗਦਾ ਕਿ ਮੈਂ ਜੋ ਵੀ ਬਣਾਦਾ ਰਹੂੰਗਾ ਪਰ ਜੂ ਵੀ ਲਿਖਦਾ ਰਵਾਂਗਾ ਕਿ ਕਿਤੇ ਨਾ ਕਿਤੇ ਕਨੈਕਸ਼ਨ ਪੰਜਾਬ ਨਾਲ ਹੋਣਾ ਜ਼ਰੂਰੀ ਹੈ ਕਿਉਂਕਿ ਪੰਜਾਬ ਤੋਂ ਬਿਨਾ ਜ਼ਿੰਦਗੀ ਨਹੀਂ ਔਰ ਪੰਜਾਬ ਤੋਂ ਬਿਨਾ ਯੂਨੀ ਫਿਲਮੀ ਦੁਨੀਆ ਮੇਰੇ ਲਈ ਤਾਂ ਨਹੀਂ ਹੈ। ਅ ਕਿਸਾਨ ਆਗੂ ਜਗਜੀਤ ਢੱਲੇਵਾਲ ਜੀ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ ਤੁਸੀਂ ਫਿਲਮਾਂ ਦੇ ਵਿੱਚ ਵੀ ਕਾਫੀ ਰੋਲ ਵਧੀਆ ਕਰਦੇ ਕਿਉਂਕਿ ਜਿਹੜੇ ਹੀਰੋ ਹੁੰਦੇ ਨੇ ਉਹ ਸਰਮਾਇਆ ਹੁੰਦੇ ਨੇ ਉਹ ਜਿਹੜੀ ਜਨਤਾ ਦੇ ਸਰਮਾਇਆ ਹੁੰਦਾ ਜਨਤਾ ਉਹਨਾਂ ਨੂੰ ਦੇਖ ਕੇ ਰੋਲ ਮਾਡਲ ਹੁੰਦੀ ਹੈ। ਜਿਵੇਂ ਕਿਸਾਨ ਆਗੂ ਬੈਠਾ ਕੀ ਕਹਿਣਾ ਚਾਹੋਗੇ ਕਿਸਾਨਾਂ ਦੇ ਹੱਕ ਤੇ? ਮੈਂ ਹੀ ਕਿਸਾਨ ਭਰਾਵਾਂ ਲਈ ਪਰਮੇਸ਼ਾਹ ਬਿਲੋਂ ਉਹਨਾਂ ਲਈ ਹਮੇਸ਼ਾ ਖੁਸ਼ੀਆਂ ਮੰਗਦਾ ਹਮੇਸ਼ਾ ਮੈਂ ਆ ਵੀ ਕਹਿੰਨਾ ਮੈਂ ਇਨ ਫੈਕਟ ਜਿਹੜੀ ਅਸੀਂ ਫਿਲਮ ਵੀ ਬਣਾ ਰਹੇ ਹਾਂ ਫਤਿਹ ਉਹਦੇ ਚ ਵੀ ਇਹ ਹੈ ਜੋ ਵੀ ਫਿਲਮ ਦੀ ਜਿੰਨੀ ਵੀ ਕਮਾਈ ਹੋਊਗੀ ਉਹਦਾ ਹਿੱਸੇ ਦੀ ਸਾਰੀ ਯੂ نو ਅਸੀਂ ਦਾ ਨਹੀਂ ਕਰਾਂਗੇ चाहे वो साढ़े किसान भरा हो चाहे वो जरूरतमंद बच्चे हो या नशे पीड़ित लोग सेवा दे हर एक जो रुपया फिल्म कमाऊगी फतेह उन्होंने चरणा ची यू नो अभी बख्शा अमृतसर तो पत्रकार बबन महाजन की रिपोर्ट दिस प्रोग्राम इज स्पॉन्सर्ड बाय द सिंगला ऑफिस बेकर्स फील्ड फॉर ऑल योर इमीग्रेशन फैमिली लॉ नीड्स कॉल और स्कैन क्यू आर कोड टू कॉन्टैक्ट अस रोडिस इंक मिलियन माइल्स विद स्माइल और स्कैन क्यू आर कोड टू कॉन्टैक्ट अस Bird truck repair trust we build in truck repair or scan qr code to contact us the masala twist oxnard find authentic indian cuisine or scan qr code to contact us pizza twist taste with twist order today call or visit website or scan qr code to contact us new india market or scan qr code to contact us taba indian cuisine tracy find authentic indian cuisine in tracy or scan qr code to contact us Billa Market, scan QR code to contact us Simi Valley Family Dental Office or scan QR code to contact us Samra Produce largest variety of Indian vegetables and fruits in the USA, scan this QR code to contact us Mountain Mike Pizza, scan this QR code to contact us Apa kadahi made and served with love, scan this QR code to contact us Krishan Kumar covered California certified agency manager who can help you, your family, and your small business with health insurance. Call at 1-877-830-3270 or scan QR code to call or text.